ਤਖਤਿ ਬਹੈ ਤਖਤੇ ਹੀ ਲਾਇਕ। ਤੇ ਲਾਇਕਤਾ ਦੀ ਪਰਖ ਜਿਹੜੀ ਏ, ਉਹ ਵੀ ਗੁਰਮੁਖ ਪਿਆਰਿਓ ਮੌਜੂਦਾ ਗੁਰੂ ਸਾਹਿਬਾਨਾਂ ਨੇ ਆਪ ਕਰਨਾ ਕੀਤੀ ਏ। ਭਾਵੇਂ ਆਪਾਂ ਗੱਲ guru nanak dev ji ਮਹਾਰਾਜ ਜੀ ਤੋਂ ਸ਼ੁਰੂ ਕਰ ਲਈਏ, ਲਾਇਕ ਨੂੰ ਹੀ ਤਖਤ ਮਿਲਿਆ ਏ, ਇਹ ਗੁਰਗੱਦੀ ਮਿਲੀ ਏ। ਉੱਥੇ ਕੇਵਲ ਤੇ ਕੇਵਲ ਲਾਇਕਤਾ ਦਾ ਪਰਖ ਕੀਤੀ ਗਈ ਹੈ, ਉੱਥੇ ਉਮਰ ਨਹੀਂ ਦੇਖੀ ਗਈ, ਸਾਕ ਨਹੀਂ ਦੇਖਿਆ ਗਿਆ, ਸੰਬੰਧ ਨਹੀਂ ਦੇਖਿਆ ਗਿਆ ਵੀ ਇਹ ਮੇਰਾ ਪੁੱਤਰ ਆ, ਮੇਰਾ ਵੱਡਾ ਪੁੱਤਰ ਆ, ਇਸ ਨੂੰ ਮਿਲਣਾ ਚਾਹੀਦੀ ਏ। ਨਾ, ਜੋ ਲਾਇਕ ਸੀ ਨਾ, ਉਹਨੂੰ ਹੀ ਤਖਤ ਪ੍ਰਾਪਤ ਹੋਇਆ ਏ। ਤੇ ਆਪਾਂ ਦੇਖਿਆ ਇਤਿਹਾਸ ਨੂੰ ਜਦੋਂ ਪੜ੍ਹਦੇ ਹਾਂ ਤੇ ਭਾਈ ਲਹਿਣਾ ਜੀ ਹੁਣ ਮੱਤੇ ਦੀ ਸਰਾਂ ਤੋਂ ਚੱਲ ਕੇ ਆਉਂਦੇ ਨੇ, ਆ ਕਰਕੇ ਹੁਕਮ ਦੀ ਪਾਲਣਾ ਕਰਕੇ ਤਖਤ ਦੇ ਮਾਲਕ ਬਣ ਜਾਂਦੇ ਨੇ, ਤਖਤ ਦੀ ਪ੍ਰਾਪਤੀ ਹੋ ਜਾਂਦੀ ਹੈ। ਕਿਉਂਕਿ ਲਾਇਕਤਾ ਜਿਹੜੀ ਏ, ਸਿਆਣਪ ਜਿਹੜੀ ਏ, ਗੁਰੂ ਦੇ ਹੁਕਮ ਨੂੰ ਮੰਨਣਾ, ਹੁਕਮ ਦੇ ਵਿੱਚ ਰਹਿਣਾ, ਰਜ਼ਾ ਦੇ ਵਿੱਚ ਰਹਿਣਾ। ਜੋ ਗੁਰ ਕਹੈ ਸੋਈ ਭਲ ਮਾਨਿਓ, ਭਲਾ ਕਰਕੇ ਮੰਨਣਾ ਹੈ। ਇਸ ਤਰ੍ਹਾਂ ਲੜੀ ਅੱਗੇ ਜਿੰਨੀ ਮਰਜ਼ੀ ਤੋਰ ਲਵੋ, ਬਾਬਾ ਅਮਰਦਾਸ ਜੀ ਦੀ ਗੱਲ ਆਵੇਗੀ, ਗੁਰੂ ਅਮਰਦਾਸ ਮੇਰੇ ਸਤਿਗੁਰੂ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਸੇਵਾ ਦੇ ਪੁੰਜ ਨੇ, 12 ਸਾਲ ਸੇਵਾ ਕੀਤੀ ਏ। ਸੇਵਾ ਕਰਨ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਨੇ ਇਹਨਾਂ ਦੀ ਲਾਇਕਤਾ ਨੂੰ ਸਮਝਣਾ ਕੀਤਾ ਹੈ ਕਿ ਇਹੀ ਲਾਇਕ ਨੇ ਇਸ ਤਖਤ ਦੇ ਉੱਪਰ ਬੈਠਣ ਦੇ, ਤਖਤ ਦੇ ਉੱਪਰ ਬੈਠਣ ਦੇ। ਤਖਤਿ ਬਹੈ ਤਖਤੇ ਹੀ ਲਾਇਕ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਗੱਲ ਆਈ ਤੇ ਦੋ ਵੱਡੇ ਭਰਾਤਾ ਨੇ, ਪ੍ਰਿਥੀ ਚੰਦ ਤੇ ਮਹਾਦੇਵ। ਪਰ ਗੁਰੂ ਰਾਮਦਾਸ ਜੀ ਤਰੁੱਠੇ ਕਿੱਦਾਂ ਤੇ? ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਵੀ ਆਪਾਂ ਜੇ ਜ਼ਿਕਰ ਕਰ ਲਈਏ ਤੇ ਕਿੰਨਾ ਤੇ ਤਰੁੱਠਦੇ ਨੇ। ਨਾ ਮਾਤਾ ਏ, ਨਾ ਪਿਤਾ ਏ, ਨਾ ਘਰ ਏ, ਨਾ ਬਾਰ ਏ, ਕੋਈ ਨਾ ਸਾਕ ਏ, ਨਾ ਸੰਬੰਧ ਏ, ਨਾ ਕੋਈ ਨੇੜੇ ਹੈ, ਨਾ ਕੋਈ ਤੇੜੇ ਹੈ, ਬਿਲਕੁਲ ਇਕੱਲੇ। ਨਾਨੀ ਵੀ ਚੜ੍ਹਾਈ ਕਰ ਚੁੱਕੀ ਹੈ, ਨਾਮ ਹੈ ਭਾਈ ਜੇਠਾ। ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਨਿਮਰਤਾ ਦੇਖਣਾ ਕੀਤੀ ਏ, ਸੇਵਾ ਦੇਖਣਾ ਕੀਤੀ ਏ, ਸ਼ਾਂਤੀ ਦੇਖਣਾ ਕੀਤੀ ਏ ਕਿ ਇਸ ਹਿਰਦੇ ਅੰਦਰ ਕਿੰਨੀ ਸ਼ਾਂਤੀ ਹੈ, ਕਿੰਨਾ ਟਿਕਾਅ ਹੈ। ਥੜੇ ਬਣਾ ਕਰਕੇ ਉਹ ਲਾਇਕਤਾ ਚੈੱਕ ਕਰਨਾ ਕੀਤੀ ਕਿ ਵਾਕਿਆ ਹੀ ਲਾਇਕ ਹੈ।
ਹੁਣ ਸੇਵਾ ਗੁਰਮੁਖ ਪਿਆਰਿਓ ਭਾਈ ਰਾਮਾ ਜੀ ਵੀ ਬਹੁਤ ਕਰਦੇ ਸਨ, ਪਰ ਜਦੋਂ ਥੜੇ ਬਣਾਉਣ ਦੀ ਗੱਲ ਆਈ ਉਦੋਂ ਮਨ ਡੋਲ ਗਿਆ, ਉਦੋਂ ਮਨ ਟਿਕ ਨਹੀਂ ਸਕਿਆ। ਹੁਣ ਲਾਇਕਤਾ ਨੂੰ ਪਰਖ ਕਰਕੇ ਹੀ ਤਖਤ ਦੀ ਪ੍ਰਾਪਤੀ ਹੈ। ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਸੁਰਤ ਪ੍ਰਭੂ ਦੇ ਚਰਨਾਂ ਵਿੱਚ ਖੁੱਭੀ ਹੋਈ ਸੀ, ਚੁੱਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਇਸ ਸੰਸਾਰ ਤੇ ਆਉਣ ਨੂੰ ਜਿਨ੍ਹਾਂ ਦਾ ਜੀਅ ਨਹੀਂ ਕਰਦਾ ਸੀਗਾ, ਪਰ ਅਕਾਲ ਪੁਰਖ ਨਿਰੰਕਾਰ ਨੇ ਕਿਹਾ ਨਹੀਂ ਭਈ, ਸੰਸਾਰ ਵਿੱਚ ਜਾਣਾ ਪੈਣਾ ਹੈ। ਬਹੁਤ ਤਪ ਕੀਤਾ ਏ ਉਸ ਮਾਂ ਨੇ, ਉਸ ਪਿਤਾ ਨੇ, ਤੇ ਉਹਨਾਂ ਦੇ ਤਪ ਨੂੰ ਭਾਗ ਲੱਗਣੇ ਨੇ। ਤੁਸੀਂ ਜਾਓਗੇ, ਉਸ ਮਾਂ ਦੀ ਕੁੱਖ ਤੋਂ ਤੁਹਾਡਾ ਪ੍ਰਗਟਾਵਾ ਹੋਊਗਾ, ਤੁਹਾਡਾ ਆਗਮਨ ਹੋਊਗਾ ਤੇ ਸੰਸਾਰ ਦੇ ਅੰਦਰ ਤੁਸੀਂ ਵਿਚਰੋਗੇ। ਸਾਧ ਸੰਗਤ ਜੀ, ਪਟਨੇ ਦੀ ਧਰਤੀ ਦੇ ਉੱਪਰ ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਪਟਨਾ ਸਾਹਿਬ ਦੀ ਧਰਤੀ ਤੇ ਅਨੇਕਾਂ ਕੌਤਕ ਮੇਰੇ ਸਾਹਿਬ ਗੁਰੂ ਗੋਬਿੰਦ ਰਾਏ ਜੀ ਨੇ ਕੀਤੇ ਨੇ ਬਾਲਪਨ ਬਚਪਨ ਦੇ ਵਿੱਚ ਹੀ। ਸੂਰਬੀਰਤਾ ਉੱਥੇ ਮੇਰੇ ਸਤਿਗੁਰੂ ਜੀ ਨੇ ਦਿਖਾਉਣਾ ਕੀਤੀ ਹੈ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼, ਦਰਵੇਸ਼ ਕਹਿੰਦੇ ਨੇ ਫਕੀਰੀ ਨੂੰ, ਰੱਬੀ ਗੁਣਾਂ ਨੂੰ, ਦਰਵੇਸ਼ੀ। ਤੇ ਬਾਦਸ਼ਾਹ, ਬਾਦਸ਼ਾਹ ਨੂੰ ਕਿਹਾ ਜਾਂਦਾ ਜਿਹੜਾ ਤਖਤਾਂ ਤੇ ਬਹਿੰਦੇ ਨੇ, ਜਿਨ੍ਹਾਂ ਦੇ ਅੰਦਰ ਸੂਰਬੀਰਤਾ ਹੈ। ਹਾਕਮ ਚੜ੍ਹਿਆ ਆਉਂਦਾ ਹਾਥੀ ਦੇ ਉੱਪਰ, ਅੱਗੇ ਸਿਪਾਹੀ ਨੇ, ਅੱਗੇ ਸਿਪਾਹੀ ਕਹਿੰਦੇ ਹਟ ਜਾਓ ਪਿੱਛੇ, ਸਾਈਡਾਂ ਤੇ ਖੜ੍ਹ ਜਾਓ, ਧੌਣਾਂ ਝੁਕਾ ਲਓ। ਪਰ ਇੱਕ ਬਾਦਸ਼ਾਹ ਹੀ ਅੱਗੋਂ ਕਹਿਣ ਲੱਗਾ ਏ ਕਿ ਭਲੇ ਬੱਚਿਓ, ਮੇਰੇ ਸਾਥੀਓ, ਮੇਰੇ ਸੰਗੀਓ, ਕਿਸੇ ਨੇ ਧੌਣ ਨਹੀਂ ਝੁਕਾਉਣੀ, ਇਸ ਦੇ ਅੱਗੇ ਕਿਸੇ ਨੇ ਧੌਣ ਨਹੀਂ ਝੁਕਾਉਣੀ, ਸਿੱਧੀਆਂ ਧੌਣਾਂ ਕਰਕੇ ਖੜ੍ਹਨਾ ਹੈ। ਕਿਉਂਕਿ ਅਣਖ ਭਰ ਦਿੱਤੀ ਸੀ ਉਹਨਾਂ ਬੱਚਿਆਂ ਦੇ ਨਾਲ ਗੁੱਲੀ ਡੰਡਾ ਨਹੀਂ ਖੇਡਿਆ, ਉਹਨਾਂ ਬੱਚਿਆਂ ਦੇ ਨਾਲ ਬਾਲਪਨ ਦੀਆਂ ਖੇਡਾਂ ਨਹੀਂ ਖੇਡੀਆਂ, ਉਹਨਾਂ ਦੇ ਨਾਲ ਜੰਗ ਯੁੱਧ ਦੀਆਂ ਖੇਡਾਂ ਖੇਡੀਆਂ ਨੇ। ਜੰਗ ਯੁੱਧ ਦੀਆਂ ਟੁਕੜੀਆਂ ਬਣਾ ਲੈਂਦੇ ਸਨ, ਇੱਕ ਟੁਕੜੀ ਛੋਟੇ, ਇੱਕ ਵੱਡੀ, ਇੱਕ ਪਾਸੇ ਕਰ ਲੈਣੀ, ਇੱਕ ਇੱਕ ਪਾਸੇ ਕਰ ਲੈਣੀ, ਆਪਸ ਦੇ ਵਿੱਚ ਫਿਰ ਜੰਗ ਕਰਨਾ। ਆਮ ਹੀ ਦੇਖਦੇ ਆ ਜਦੋਂ ਬੱਚੇ ਛੋਟੇ ਛੋਟੇ ਹੁੰਦੇ, ਹੁਣ ਤਾਂ ਖੇਡਾਂ ਹੀ ਵਿਗੜ ਗਈਆਂ, ਮੇਰਾ ਬੜਾ ਧਿਆਨ ਪਿੱਛੇ ਚਲਿਆ ਜਾਂਦਾ ਕਈ ਵਾਰ।
ਕਿ ਛੋਟੇ ਛੋਟੀਆਂ ਆਪਾਂ ਨੇ ਘਰਾਂ ਦੇ ਵਿੱਚ ਹੀ ਡੰਡੇ ਲੈਣੇ, ਡੰਡਿਆਂ ਨੂੰ ਹੀ ਆਪਾਂ ਨੇ ਉਹ ਡਾਂਗਾਂ ਬਣਾ ਲੈਣੀਆਂ, ਡੰਡਿਆਂ ਨੂੰ ਹੀ ਤਲਵਾਰ ਬਣਾ ਲੈਣੀ। ਫਿਰ ਇੱਥੋਂ ਤੱਕ ਕਿ ਜੇ ਕੋਈ ਕਿਤੇ ਘਰ ਦੇ ਵਿੱਚ ਮਿਸਤਰੀ ਲੱਗਿਆ ਹੋਣਾ ਨਾ, ਤੇ ਉਹ ਪਲਾਈ ਆਇਆ ਕਰਦੀ ਸੀ ਉਹਨਾਂ ਦਿਨਾਂ 'ਚ, ਪਲਾਈ ਦਾ ਟੁਕੜਾ ਕਿਤੇ ਬਚਣਾ ਤੇ ਉਹਨੂੰ ਕੱਟ ਕੇ ਤੇ ਤਲਵਾਰ ਬਣਾ ਲੈਣੀ, ਪਿੱਛੋਂ ਮੁੱਠਾ ਵੀ ਬਣਾ ਲੈਣਾ ਤੇ ਅੱਗੋਂ ਉਹਦੀ ਸ਼ੇਪ ਵੀ ਬਣਵਾ ਲੈਣੀ। ਉਹ ਹੱਥ ਦੇ ਨਾਲ ਖੇਡਾਂ ਖੇਡਿਆ ਕਰਨੀਆਂ। ਬਾਲਪਨ ਸੀ ਨਾ, ਬਚਪਨ ਦੀਆਂ ਖੇਡਾਂ ਮੇਰੇ ਗੋਬਿੰਦ ਰਾਏ ਜੀ ਨੇ ਪਟਨੇ ਦੀ ਧਰਤੀ ਤੇ ਉਹ ਖੇਡੀਆਂ ਨੇ, ਉਹਨਾਂ ਬੱਚਿਆਂ ਦੇ ਅੰਦਰ ਸੂਰਬੀਰਤਾ ਭਰੀ ਹੈ। ਤੇ ਜਿੱਥੇ ਰੱਬੀ ਗੱਲ ਆਈ, ਸ਼ਿਵਦੱਤ ਪੰਡਤ ਨੇ ਯਾਦ ਕੀਤਾ ਤੇ ਦਰਵੇਸ਼ੀ ਵੀ ਦਿਖਾ ਦਿੱਤੀ ਉਸ ਸ਼ਿਵਦੱਤ ਪੰਡਤ ਨੂੰ। ਉਹਦੀ ਮਨ ਇੱਛਾ ਭਾਵਕ ਜਿੱਦਾਂ ਦੇ ਸਰੂਪ ਚੋਂ ਚਾਹੁੰਦਾ ਸੀ, ਕਹਿੰਦਾ ਸੀ ਮੇਰਾ ਰਾਮ ਭਗਵਾਨ ਹੈ। ਕਈ ਵਿਦਵਾਨਾਂ ਨੇ ਕ੍ਰਿਸ਼ਨ ਦਾ ਜ਼ਿਕਰ ਕੀਤਾ, ਕਈਆਂ ਨੇ ਰਾਮ ਦਾ ਕੀਤਾ ਹੈ। ਰਹੋ ਵਿਚਾਰ। ਜਿਸ ਵੀ ਸਰੂਪ ਚ ਉਹਨੇ ਮਨ ਦੀ ਇੱਛਾ ਪ੍ਰਗਟ ਕੀਤੀ ਨਾ, ਗੋਬਿੰਦ ਰਾਏ ਜੀ ਸਾਹਮਣੇ ਜਾ ਕੇ ਖੜੇ, ਅੱਖਾਂ ਨੇਤਰ ਖੋਲੇ, ਸ਼ਿਵਦੱਤ ਪੰਡਤ ਨੂੰ ਉਹੀ ਰੂਪ ਸਰੂਪ ਦਿਖਾਈ ਦਿੱਤਾ ਹੈ। ਦਰਸ਼ਨ ਹੋਏ ਨੇ ਉਹਨੂੰ, ਉਹਨੂੰ ਪਤਾ ਲੱਗ ਗਿਆ ਕਿ ਆਪ ਮੇਰਾ ਭਗਵਾਨ, ਮੇਰਾ ਰੱਬ ਇਸ ਧਰਤੀ ਤੇ ਆਇਆ ਹੈ। ਤਾਂ ਹੀ ਗੁਰਮੁਖ ਪਿਆਰਿਓ, ਉਹ ਰਾਣੀ ਨੇ ਜਾ ਕਰਕੇ ਜਦੋਂ ਸ਼ਿਵਦੱਤ ਕੋ ਕਿਹਾ ਸੀ ਨਾ ਕਿ ਪੰਡਤ ਜੀ ਤੁਸੀਂ ਬੜੇ ਪਹੁੰਚੇ ਹੋਏ ਹੋ ਤੇ ਸਾਡੀ ਅਰਦਾਸ ਹੀ ਕਰ ਦੇਵੋ, ਘਰ ਦੇ ਵਿੱਚ ਕੋਈ ਲਾਲ ਹੀ ਆ ਜਾਵੇ। ਤੇ ਸ਼ਿਵਦੱਤ ਪੰਡਤ ਨੇ ਕਹਿਣਾ ਕੀਤਾ ਸੀਗਾ ਕਿ ਐ ਰਾਣੀ, ਤੂੰ ਮੇਰੇ ਅੱਗੇ ਅਰਦਾਸਾਂ ਕਰਦੀ ਹੈ, ਖੁਦ ਪਟਨੇ ਦੀ ਧਰਤੀ ਤੇ ਰੱਬ ਆਪ ਤੁਰਿਆ ਫਿਰਦਾ ਖੇਡਦਾ ਪਿਆ ਏ, ਰੱਬ ਨੂੰ ਅੱਗੇ ਅਰਦਾਸਾਂ ਕਰ। ਉਹ ਕਹਿੰਦੀ ਇੱਕ ਰੱਬ ਖੇਡਦਾ ਪਿਆ ਏ, ਰੱਬ ਆਪ ਆਇਆ ਏ। ਕਹਿੰਦੇ ਹਾਂ, ਜਿਵੇਂ ਕ੍ਰਿਸ਼ਨ ਭਗਵਾਨ ਬਾਲ ਅਵਸਥਾ ਦੇ ਵਿੱਚ ਨਗਰ ਦੇ ਵਿੱਚ ਖੇਡਦੇ ਸਨ ਬੱਚਿਆਂ ਦੇ ਨਾਲ, ਉਵੇਂ ਹੀ ਅੱਜ ਮੇਰਾ ਭਗਵਾਨ ਗੋਬਿੰਦ ਰਾਏ ਦੇ ਰੂਪ ਸਰੂਪ ਅੰਦਰ ਇਹ ਪਟਨੇ ਦੀ ਧਰਤੀ ਤੇ ਖੇਡ ਰਿਹਾ ਹੈ। ਯਾਦ ਕਰ ਘਰ ਬੈਠੀ, ਜ਼ਰੂਰ ਆ ਤੇਰੀ ਮਨ ਦੀ ਕਾਮਨਾ ਪੂਰੀ ਕਰੇਗਾ। ਮਨ ਦੀ ਕਾਮਨਾ ਪੂਰੀ ਕੀਤੀ ਗੁਰਮੁਖ ਪਿਆਰੀ, ਆ ਕੇ ਗੋਦ ਵਿੱਚ ਬਹਿਣਾ ਕੀਤਾ ਤੇ ਉਸ ਘਰ ਦੇ ਵਿੱਚ ਉਹ ਪੂੜੀਆਂ ਤੇ ਉਹ ਬਣੇ ਹੋਏ ਛੋਲੇ ਛਕਣਾ ਕੀਤੇ। ਅੱਜ ਵੀ ਉਹ ਮੈਣੀ ਦੇ ਰਾਜ ਮਹਿਲ ਦੇ ਵਿੱਚ ਗੁਰਦੁਆਰਾ ਏ, ਗੁਰਦੁਆਰਾ ਮੈਣੀ ਸਾਹਿਬ, ਜਿੱਥੇ ਗੋਦ ਵਿੱਚ ਬਹਿ ਕਰਕੇ ਇੱਕ ਮਾਂ ਨੂੰ ਤ੍ਰਿਪਤ ਕੀਤਾ ਗੋਬਿੰਦ ਰਾਏ ਜੀ ਨੇ, ਤ੍ਰਿਪਤ ਕੀਤਾ। ਇਹ ਦਰਵੇਸ਼ੀ ਹੱਥਾਂ ਦੇ ਵਿੱਚ ਕੰਗਣ ਪਾਏ ਹੋਏ ਨੇ, ਲਾਹ ਕੇ ਵਗਾ ਕੇ ਵਗਦੇ ਵਹਿਣ ਦੇ ਵਿੱਚ ਪਾਣੀ ਵਿੱਚ ਸਿੱਟ ਦਿੰਦੇ ਨੇ। ਦੂਜੇ ਪੁੱਛਣ ਤੇ ਦੂਜਾ ਵੀ ਲਾਹ ਕੇ ਸਿੱਟ ਦਿੰਦੇ ਨੇ। ਇਹਨੂੰ ਕਹਿੰਦੇ ਨੇ ਦਰਵੇਸ਼ੀ।
ਮੇਰੇ ਸਾਹੇ ਸ਼ਹਿਨਸ਼ਾਹ ਅਨੰਦਪੁਰ ਸਾਹਿਬ ਆਏ, ਆ ਕਰਕੇ ਕਹਿਣਾ ਕੀਤਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਮਨ ਵਿੱਚ ਖੁਸ਼ੀ ਹੈ, ਵਧਾਈਆਂ ਵੱਜੀਆਂ ਨੇ, ਆਨੰਦ ਆ ਗਿਆ ਸਤਿਗੁਰਾਂ ਦੇ ਦਰਸ਼ਨ ਕਰਕੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨਾਲ ਭੇਟ ਹੋਈ ਹੈ। ਇੱਥੇ ਕੌਤਕ ਆਰੰਭ ਹੋ ਗਏ। ਸਮਾਂ ਆਪਣੀ ਚਾਲ ਚੱਲਦਾ ਗਿਆ। ਜਿਸ ਸਮੇਂ ਨੂੰ ਅੱਜ ਅਸੀਂ ਯਾਦ ਕਰ ਰਹੇ ਹਾਂ, 9 ਸਾਲ ਦੀ ਉਮਰ ਆ ਗੋਬਿੰਦ ਰਾਏ ਜੀ ਦੀ, ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। Gurgaddi diwas ਜਿਨ੍ਹਾਂ ਦਾ ਅੱਜ ਮਨਾ ਰਹੇ ਹਾਂ ਨਾ, ਤਖਤਿ ਬਹੈ ਤਖਤੇ ਹੀ ਲਾਇਕ, ਪੰਚ ਸਮਾਏ gurmat ਪਾਇਕ। ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਇਹਨਾਂ ਅਨੰਦਪੁਰ ਦੀ ਧਰਤੀ ਨੂੰ ਭਾਗ ਲੱਗਿਆ। ਤੇ ਸਮਾਂ ਆਪਣੀ ਜਿਹੜੀ ਚਾਲ ਚੱਲਦਾ ਪਿਆ ਸੀ ਨਾ, ਹਾਕਮ ਜ਼ਾਲਮ ਤਲਵਾਰ ਚੱਕ ਕਰਕੇ ਸੰਸਾਰ ਦੇ ਅੰਦਰ ਕੇਵਲ ਤੇ ਕੇਵਲ ਚਾਹੁੰਦਾ ਸੀ ਵੀ ਇੱਕੋ ਹੀ ਧਰਮ ਹੋਵੇ, ਹੋਰ ਕੋਈ ਧਰਮ ਨਾ ਹੋਵੇ, ਇੱਕੋ ਹੀ ਧਰਮ ਹੋਵੇ ਇਸਲਾਮ, ਇਸਲਾਮ ਦਾ ਬੋਲਬਾਲਾ ਹੋਵੇ। ਕੱਟੜਤਾ ਇੰਨੀ ਅੰਦਰ ਧਾਰਨ ਕਰ ਲਈ ਕਿ ਕਤਲੋ ਗਾਰਤ ਤੇ ਉਤਰ ਆਇਆ। ਸਭ ਤੋਂ ਪਹਿਲਾਂ ਸਨਾਤਨ ਮਤ ਦੇ ਉੱਪਰ ਇਹਨੇ ਜ਼ੁਲਮ ਕਰਨਾ ਆਰੰਭ ਕੀਤਾ। ਜਿਤਨੇ ਵੀ ਸਨਾਤਨ ਮਤ ਭਾਵ ਹਿੰਦੂ ਵੀਰ ਨੇ ਨਾ, ਜਿਹੜੇ ਦੇਵੀ ਦੇਵਤਿਆਂ ਦੀ ਇਹ ਪੂਜਕ ਨੇ, ਇਹਨਾਂ ਨੂੰ ਕਦੀ ਅੱਜ ਦਾ ਦਿਨ ਤੇ ਮੇਰੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ ਨਹੀਂ ਭੁੱਲਣੀ ਚਾਹੀਦੀ। ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵਾਰ ਚੱਕ ਕਰਕੇ ਇਸ ਜ਼ਾਲਮ ਨੂੰ ਨਾ ਰੋਕਦੇ ਜਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਨਾ ਤੋਰਦੇ ਦਿੱਲੀ ਵੱਲ ਚਾਂਦਨੀ ਚੌਂਕ 'ਚ ਸ਼ਹਾਦਤ ਦੇਣ ਵਾਸਤੇ, ਤੇ ਨਾ ਕੋਈ ਮੰਦਰ ਹੋਣਾ ਸੀ ਤੇ ਨਾ ਮੰਦਰਾਂ ਦੇ ਵਿੱਚ ਪੂਜਾਵਾਂ ਹੋਣੀਆਂ ਸਨ। ਗੁਰਮੁਖ ਪਿਆਰਿਓ, ਦੁਖੀ ਵਿਪਰ ਚੱਲ ਕੇ ਆਏ ਪੁਰੀ ਆਨੰਦ, ਦੁਖੀ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਹੇ ਅਸਾਡੀ ਪਕੜੀਏ ਗੁਰ ਹਰਗੋਬਿੰਦ ਕੇ ਨੰਦ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪੁੱਤਰ ਗੁਰੂ ਤੇਗ ਬਹਾਦਰ ਜੀ ਮਹਾਰਾਜ, ਸਾਡੀ ਬਾਂਹ ਫੜਨੀ ਕਰੋ, ਅਸੀਂ ਦੁਖੀ ਹਾਂ, ਅਸੀਂ ਦੁਖੀ ਹਾਂ। ਕੀ ਦੁੱਖ ਹੈ ਭਈ, ਕੀ ਦੁੱਖ ਹੈ? ਕਹਿੰਦੇ ਉਧਰ ਜ਼ਾਲਮ ਹਾਕਮ ਨੇ ਤਹੱਈਆ ਕੀਤਾ ਏ ਕਿ 1.25 ਮਣ ਜਨੇਊ ਲਾਵਾਂਗਾ ਤੇ ਤਾਂ ਨਿਵਾਲਾ ਆਪਣੇ ਗਲੇ ਦੇ ਵਿੱਚ ਪਾਵਾਂਗਾ। 1.25 ਮਣ ਬੜਾ ਭਾਰ ਹੁੰਦਾ ਹੈ ਗੁਰਮੁਖ ਪਿਆਰਿਓ, 1.25 ਮਣ।
ਜਨੇਊ ਦਾ ਭਾਰ ਕਿੰਨਾ ਕੁ ਹੁੰਦਾ ਏ, ਤੁਸੀਂ ਦੇਖ ਲਓ, ਇੱਕ ਧਾਗੇ ਦਾ ਭਾਰ, ਤੀਹਰਾ ਧਾਗਾ ਵੀ ਹੋਵੇ ਤਾਂ ਵੀ, ਤੇ ਕਦੋਂ ਸਵਾ ਮਣ ਹੋਵੇ, ਕਿੰਨੇ ਕੁ ਜਨੇਊ ਲਾਹੁਣੇ ਪੈਣਗੇ। ਤੇ ਜਿਹੜੇ ਤੇ ਆਪਣੇ ਆਪ ਲਾਹ ਦਿੰਦੇ ਸਨ, ਉਹ ਤੇ ਆਪਣੀ ਜਾਨ ਬਚਾ ਲੈਂਦੇ ਸਨ, ਧਰਮ ਛੱਡ ਦਿੰਦੇ ਸਨ। ਪਰ ਜਿਹੜੇ ਨਹੀਂ ਲਾਹੁਣਾ ਚਾਹੁੰਦੇ, ਜਿਹੜੇ ਧਰਮ ਨਹੀਂ ਛੱਡਣਾ ਚਾਹੁੰਦੇ, ਜਿਨ੍ਹਾਂ ਨੂੰ ਧਰਮ ਨਾਲ ਪਿਆਰ ਆ ਆਪਣੇ ਧਰਮ ਦੇ ਨਾਲ, ਤੇ ਸਾਧ ਸੰਗਤ ਜੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ। ਬੜੀਆਂ ਪੂਜਾਵਾਂ ਕੀਤੀਆਂ, ਬੜੇ ਹੀ ਜਗ੍ਹਾ ਤੇ ਜਾ ਕਰਕੇ ਇਹਨਾਂ ਨੇ ਤਰਲੇ ਵੀ ਲੈਣਾ ਕੀਤੇ, ਨਾ ਕੋਈ ਪਹਾੜੀ ਰਾਜਾ ਅੱਗੇ ਆਇਆ, ਨਾ ਕੋਈ ਦੇਵੀ ਦੇਵਤਾ ਪ੍ਰਗਟ ਹੋਇਆ। ਆਖਰ ਕਿਰਪਾ ਰਾਮ ਨੂੰ ਚੱਲ ਕੇ ਆਉਣਾ ਪਿਆ ਤੇ ਆ ਕਰਕੇ ਇੱਥੇ ਇਹ ਬੰਦਨਾ ਕਰਨੀ ਪਈ ਕਿ ਅਸੀਂ ਦੁਖੀ ਹੋ ਕੇ ਆਏ ਹਾਂ, ਦੁੱਖ ਸਾਡਾ ਦੂਰ ਕਰੋ, ਸਾਡੀ ਬਾਂਹ ਫੜੋ, ਬਚਾਓ ਸਾਨੂੰ। ਸਾਡਾ ਡੁੱਬਦਾ ਧਰਮ, ਜਾਂਦਾ ਧਰਮ, ਲੱਥਦੇ ਤਿਲਕ, ਲੱਥਦੇ ਜਨੇਊ, ਪੂੰਝੇ ਜਾਂਦੇ ਸੁਹਾਗ ਸਾਡੀਆਂ ਇਸਤਰੀਆਂ ਦੇ ਮੱਥਿਆਂ ਤੋਂ, ਬਚਾਓ ਸਾਨੂੰ। ਗੁਰੂ ਗੋਬਿੰਦ ਰਾਏ ਜੀ 9 ਸਾਲ ਦੀ ਆਰਜਾ ਏ, ਆਏ ਨੇ ਖੇਡਦੇ ਖੇਡਦੇ, ਦੀਵਾਨ ਲੱਗਿਆ ਹੋਇਆ ਏ ਤੇ ਧੌਣਾਂ ਝੁਕੀਆਂ ਦੇਖ ਕਰਕੇ, ਉਦਾਸੀਆਂ ਦੇਖ ਕਰਕੇ ਪੁੱਛਦੇ ਨੇ, ਪਿਤਾ ਜੀ, ਕੀ ਗੱਲ ਏ, ਦੁਖੀ ਕਿਉਂ ਨੇ? ਇਸ ਘਰ ਦੇ ਵਿੱਚ ਤੇ ਸੁੱਖ ਹੀ ਸੁੱਖ ਹੈ, ਇੱਥੇ ਤੇ ਜਿਹੜਾ ਆ ਜਾਵੇ ਦੁਖੀ ਵੀ ਸੁਖੀ ਹੋ ਜਾਂਦਾ ਹੈ। ਇਹਨਾਂ ਦਾ ਕੀ ਦੁੱਖ ਹੈ ਕਿ ਬੜੇ ਪਰੇਸ਼ਾਨ ਨੇ? ਮੇਰੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿਣ ਲੱਗੇ, ਬੱਚੇ, ਇਹ ਦੁਖੀ ਇਸ ਕਰਕੇ ਨੇ ਕਿ ਇਹਨਾਂ ਦੇ ਧਰਮ ਦਾ ਬੇੜਾ ਜਿਹੜਾ ਉਹ ਡੁੱਬਦਾ ਪਿਆ ਹੈ, ਇਹਨਾਂ ਦਾ ਧਰਮ ਜਾਂਦਾ ਪਿਆ ਹੈ। ਜ਼ਾਲਮ ਨੇ, ਹਾਕਮ ਨੇ ਤਲਵਾਰ ਚੱਕੀ ਹੋਈ ਏ ਤੇ ਇਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ, ਇਹ ਬਿਨੈ ਕਰਨ ਵਾਸਤੇ, ਬੇਨਤੀ ਕਰਨ ਵਾਸਤੇ ਆਏ ਨੇ। ਤੇ ਗੁਰੂ ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ ਫਿਰ? ਕਹਿੰਦੇ, ਪੁੱਤਰ ਜੀ, ਇਹਨਾਂ ਦੇ ਧਰਮ ਨੂੰ ਕੋਈ ਬਹੁਤ ਮਹਾਨ ਤਪਸਵੀ ਆਤਮਾ ਹੋਵੇ, ਬੜੀ ਬਹਾਦਰ ਹੋਵੇ, ਗੁਣਾਂ ਭਰਪੂਰ ਹੋਵੇ, ਵੀਰ ਰਸ ਹੋਵੇ ਤੇ ਦ੍ਰਿੜਤਾ ਪਰਪੱਕਤਾ ਜਿਹਦੇ ਵਿੱਚ ਹੋਵੇ, ਉਹ ਇਹਨਾਂ ਦੇ ਅੱਗੇ ਲੱਗੇ, ਇਹਨਾਂ ਦੀ ਬਾਂਹ ਫੜੇ ਤੇ ਤਾਂ ਜਾ ਕਰਕੇ ਧਰਮ ਬਚਦਾ ਇਹਨਾਂ ਦਾ।